patiala ਦੇ ਸਨੌਰ ਰੋਡ ਦੇ ਉੱਪਰ ਪੈਂਦੇ ਆਦਵਾਲਾ ਪੀਰ ਦੇ ਨਜ਼ਦੀਕ ਇੱਕ ਝੁੱਗੀ ਦੇ ਵਿੱਚ ਭਿਆਨਕ ਅੱਗ ਲੱਗ ਗਈ। ਝੁੱਗੀ ਦੇ ਅੰਦਰ ਬੱਚਿਆਂ ਸਮੇਤ 15 ਲੋਕ ਬੈਠੇ ਹੋਏ ਸੀ। ਇਹ ਅੱਗ ਸ਼ਾਰਟ ਸਰਕਟ ਹੋਣ ਦੇ ਨਾਲ ਦੱਸੀ ਜਾ ਰਹੀ ਹੈ, ਜਿਸ ਕਰਕੇ ਪੂਰੀ ਝੁੱਗੀ ਸੜ ਕੇ ਸਵਾਹ ਹੋ ਚੁੱਕੀ ਹੈ, ਜਿਸ ਦੀਆਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਅੱਗ ਲੱਗਣ ਦੇ ਨਾਲ ਝੁੱਗੀ ਦੇ ਅੰਦਰ ਖੜਾ ਮੋਟਰਸਾਈਕਲ ਅਤੇ ਹੋਰ ਸਮਾਨ ਸੜ ਕੇ ਸਵਾਹ ਹੋ ਚੁੱਕੀ ਹੈ। ਝੁੱਗੀ ਦੇ ਅੰਦਰ ਸਿਲੰਡਰ ਪਏ ਹੋਏ ਸੀ, ਜਿਹੜੇ ਇੱਕ ਤੋਂ ਬਾਅਦ ਇੱਕ ਅੱਗ ਲੱਗਣ ਦੇ ਨਾਲ ਬਲਾਸਟ ਹੋਏ। 6 ਸਿਲੰਡਰ ਸੀ, ਜਿਨ੍ਹਾਂ ਦੇ ਵਿੱਚੋਂ 5 ਸਿਲੰਡਰ ਬਲਾਸਟ ਹੋ ਚੁੱਕੇ ਨੇ, ਜਿਸ ਤੋਂ ਬਾਅਦ ਝੁੱਗੀ ਦੇ ਵਿੱਚ ਰਹਿਣ ਵਾਲੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਬੁਰਾ ਹਾਲ ਹੈ। ਉਹਨਾਂ ਕਿਹਾ ਹੈ ਕਿ ਸਾਡੀ ਜਿਹੜੀ ਜਮ੍ਹਾਂ ਪੂੰਜੀ ਸੀ, ਜੋ ਅਸੀਂ ਮਿਹਨਤ ਕਰਕੇ ਬਣਾਈ ਸੀ, ਉਹ ਸਾਰੀ ਸੜ ਕੇ ਸਵਾਹ ਹੋ ਚੁੱਕੀ ਹੈ। ਉੱਥੇ ਦੂਜੇ ਪਾਸੇ ਫਾਇਰ ਬ੍ਰਿਗੇਡ ਦੇ ਅਧਿਕਾਰੀ ਰਜਿੰਦਰ ਕੌਸ਼ਲ ਨੇ ਦੱਸਿਆ ਹੈ ਕਿ ਸਾਨੂੰ ਇਸ ਬਾਬਤ ਸੂਚਨਾ ਮਿਲੀ ਸੀ ਕਿ ਝੁੱਗੀ ਦੇ ਵਿੱਚ ਰਹਿਣ ਵਾਲੇ ਪਰਿਵਾਰਾਂ ਦੇ ਨਾਲ ਵੱਡਾ ਹਾਦਸਾ ਵਾਪਰਿਆ। ਉਹਨਾਂ ਕਿਹਾ ਹੈ ਕਿ ਉਹ ਮੌਕੇ ਉੱਤੇ ਪੁੱਜੇ ਨੇ ਅਤੇ ਅੱਗ ਉੱਤੇ ਕਾਬੂ ਪਾ ਲਿਆ ਗਿਆ ਹੈ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸਵਰਨ ਕੌਰ ਹੈ।
ਕਿਹੜੀ ਜਗ੍ਹਾ ਜੀ ਇਹ?
ਇਹ ਹੈਗੀ ਜੈਸਮੀਨ ਕਲੋਨੀ ਹੈ, ਇਹ ਭਵਨ ਦੇ ਨਾਲ ਹੈ।
ਹੋਇਆ ਕੀ ਹੈ ਬੀਬੀ ਇਹ?
ਇਹ ਤਾਰਾਂ ਟੁੱਟ ਕੇ ਅੱਗ ਲੱਗੀ ਹੈ।
ਓਕੇ।
ਤਾਰ ਲਮਕਦੀ ਸੀ। ਕੁਛ ਨਹੀਂ ਬਚਿਆ ਵੀਰੇ। ਸਿਲੰਡਰ ਤੇ 6 ਸਿਲੰਡਰ ਤੇ ਉਹਨਾਂ ਮਤੇ ਇੱਕ ਬਚਿਆ, ਝੂਠ ਨਹੀਂ ਬੋਲਣਾ। ਦੋ ਫਰਿੱਜ ਤੇ ਮਾਰ ਪੇਟੀ ਪਲੰਗ ਭਰੇ ਵੇ ਸਮਾਨ ਦੇ, ਕੋਈ ਅੰਤ ਹੀ ਨਹੀਂ ਤਾਂ ਵੇ, ਅਣਗਿਣਤ ਸਮਾਨ ਤਾਂ ਵੀਰੇ। ਕਿਆ ਗਿਣਾ ਮੈਂ, ਕਿਆ ਮੈਂ ਛੱਡਾਂ ਵੀਰੇ। ਮੇਰੇ ਪਾ ਕੱਖ ਮੰਜੀ ਵੀ ਨਹੀਂ ਬਚੀ, ਚੱਪਲਾਂ ਵੀ ਨਹੀਂ ਬਚੀਆਂ ਵੀਰੇ। ਮੈਂ ਲੁੱਟ ਗਈ ਅੱਜ, ਮੇਰੇ ਪਾ ਪਾਣੀ ਪੀਣ ਨੂੰ ਵੀ ਭਾਂਡਾ ਨਹੀਂ।
ਬੀਬੀ, ਇਹ ਕੀ ਮਤਲਬ ਘਰ ਬਣਾਇਆ ਵੀ ਸੀ ਕਿ ਝੋਪੜੀ ਟਾਈਪ ਸੀ?
ਝੋਪੜੀ ਸੀ ਵੀਰੇ, ਬਹੁਤ ਸੋਹਣੀ ਸੀ।
ਇਹ ਬਿਜਲੀ ਦੀ ਤਾਰ ਗਿਰੀ ਹੈ ਉੱਪਰ, ਤਾਂ ਕਰਕੇ ਅੱਗ ਲੱਗੀ ਹੈ?
ਬਿਜਲੀ ਦੀ ਤਾਰ ਗਿਰੀ ਆ ਟੁੱਟ ਕੇ।
ਠੀਕ।
ਬਿਜਲੀ ਦੀ ਤਾਰ ਗਿਰੀ ਆ ਵੀਰੇ।
ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ?
ਹੈਂ?
ਪ੍ਰਸ਼ਾਸਨ ਅੱਗੇ ਕੀ ਮੰਗ ਕਰਦੇ ਹੋ ਤੁਸੀਂ?
ਭਾਈ ਮੇਰੀ ਮਦਦ ਕਰੋ, ਵੱਧ ਤੇ ਵੱਧ ਮਦਦ ਕਰੋ।
ਵੱਧ ਤੋਂ ਵੱਧ ਮਦਦ ਕਰੋ ਜੀ ਸਾਡੀ।
ਮੇਰੇ ਪਾ ਮੰਜਾ ਬਿਸਤਰਾ ਵਾ, ਅੱਜ ਮੇਰੇ ਕੋਲ ਕੁਝ ਵੀ ਨਹੀਂ ਰਿਹਾ ਵੀ। ਬਿਜਲੀ ਬੋਰਡ ਦੀਆਂ ਤਾਰਾਂ ਕਰਕੇ ਨੁਕਸਾਨ ਹੋਇਆ ਭਾਈ, ਬਹੁਤ ਨੁਕਸਾਨ ਹੋ ਗਿਆ। ਬਿਜਲੀ ਬੋਰਡ ਦੀ ਤਾਰ, ਮੈਂ ਬਾਥਰੂਮ ਕਰਕੇ ਨੇੜੇ ਸਮਾਂ ਕਿਸਰ ਕਿਸਰ ਕੇ ਉੱਠੀ ਹਾਂ, ਉੱਠ ਨਹੀਂ ਤਾਂ ਹੁੰਦਾ। ਮੈਂ ਬਿਮਾਰ ਹਾਂ, ਪਥਰੀਆਂ ਦੀ ਮਰੀਜ਼ ਹਾਂ।
ਬੀਬੀ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਨਹੀਂ ਮੇਰਾ ਹੋਇਆ, ਬਾਕੀ ਕੁਛ ਰਿਹਾ ਹੀ ਨਹੀਂ, ਕੁਛ ਨਹੀਂ ਰਿਹਾ ਵੀਰੇ। ਤਾਰਾਂ ਨਾਲੇ ਅੱਗ ਲੱਗੀ।
ਕਿੰਨੇ ਜਣੇ ਸੀਗੇ ਬੀਬੀ?
ਅਸੀਂ ਤਿੰਨ ਮੇਰੀਆਂ ਪੋਤੀਆਂ, ਇੱਕ ਦੋਹਤਾ, ਇੱਕ ਪੋਤਾ, ਤਿੰਨ ਦੋ ਮੁੰਡੇ, ਬਹੂਆਂ ਦੋ, ਮੈਂ, ਮੇਰੇ ਘਰ ਵਾਲਾ ਸਿਕਿਉਰਿਟੀ ਗਾਰਡ ਲੱਗਿਆ ਪਿੱਛੇ।
10 ਦੇ 12 13 ਬੰਦੇ ਤੇ ਜੀ।
12 13 ਬੰਦੇ ਤੇ ਵੀਰੇ, ਬਚ ਗਏ ਪਰ ਭੱਜ ਭੱਜ ਕੇ ਬਚੇ ਆ। ਹਾਂ ਵੀਰੇ, ਭੱਜ ਭੱਜ ਕੇ ਬਚੇ ਆ।
ਹਾਂਜੀ ਸਰ, ਉਰੇ ਪਹੁੰਚੇ ਹੋ, ਕੀ ਕਿਹੜੀ ਜਗ੍ਹਾ ਹੈ, ਕੀ ਵਾਕਿਆ ਕੀ ਹੋਇਆ ਉਰੇ?
ਸਰ, ਸਾਡੇ ਕੋਲ ਕੋਈ ਕੰਟਰੋਲ ਰੂਮ ਤੋਂ ਸੂਚਨਾ ਮਿਲੀ ਸੀ ਕਿ ਸਨੌਰ ਰੋਡ ਤੇ ਅੱਧ ਵਾਲੇ ਪੀਰ ਤੋਂ ਅੱਗੇ ਜੈਸਮੀਨ ਕਲੋਨੀ ਹੈ ਕੋਈ, ਉੱਥੇ ਕੋਈ ਝੌਂਪੜੀ ਬਣੀ ਸੀ, ਉਹਦੇ ਵਿੱਚ ਅੱਗ ਲੱਗੀ ਹੋਈ ਹੈ। ਤੇ ਮੌਕੇ 'ਤੇ ਅਸੀਂ ਸਾਡੀ ਟੀਮਾਂ ਰਵਾਨਾ ਕਰਤੀਆਂ। ਮੌਕੇ 'ਤੇ ਟੀਮ ਪਹੁੰਚੀ ਤਾਂ ਆ ਕੇ ਦੇਖਿਆ ਕਿ ਝੌਂਪੜੀ ਸੀ ਜਿਹਦੇ ਵਿੱਚ ਪਰਿਵਾਰ ਦੇ ਕੋਈ 10 ਤੋਂ 15 ਮੈਂਬਰ ਰਹਿ ਰਹੇ ਸੀ ਤੇ ਤਾਰਾਂ ਸ਼ਾਰਟ ਸਰਕਟ ਹੋਣ ਕਾਰਨ, ਉੱਪਰ ਜਾਂਦੀਆਂ ਜਿਹੜੀਆਂ ਮੇਨ ਬਿਜਲੀ ਦੀਆਂ ਤਾਰਾਂ ਸ਼ਾਰਟ ਸਰਕਟ ਹੋਣ ਕਾਰਨ ਉਹਨਾਂ ਝੌਂਪੜੀ ਨੂੰ ਅੱਗ ਲੱਗ ਗਈ ਤੇ ਸਾਡੀ ਟੀਮ ਨੇ ਬੜੀ ਮੁਸ਼ੱਕਤ ਨਾਲ ਜਿਹੜਾ ਆ ਕੇ ਕੰਟਰੋਲ ਕੀਤਾ ਅੱਗ 'ਤੇ। ਤੇ ਇੰਨਾ ਸ਼ੁਕਰ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਇਸ ਦੌਰਾਨ, ਕਿਉਂਕਿ ਪਰਿਵਾਰ ਦੇ ਮੇਰੇ ਸਾਰੇ ਮੈਂਬਰ ਪਹਿਲਾਂ ਹੀ ਨਿਕਲ ਚੁੱਕੇ ਸਨ। ਪਰੰਤੂ ਉਹਨਾਂ ਦਾ ਜਿਹੜਾ ਮਾਲੀ ਨੁਕਸਾਨ ਹੈ, ਤੁਸੀਂ ਦੇਖ ਹੀ ਰਹੇ ਹੋਵੋਗੇ ਪਿੱਛੇ, ਤਾਂ ਕਾਫੀ ਜ਼ਿਆਦਾ ਨੁਕਸਾਨ ਹੈ। ਵਿਚਾਰੇ ਗਰੀਬ ਬੰਦੇ ਹੈ ਤੇ ਦੋਨੋਂ ਤਿੰਨੋਂ ਭਾਈਆਂ ਦਾ ਸਾਰਾ ਨੁਕਸਾਨ।
ਕਿੰਨੀ ਗੱਡੀਆਂ ਲੱਗੀਆਂ ਜੀ ਅੱਗ ਬੁਝਾਉਣ 'ਚ?
ਇੱਕ ਫਾਇਰ ਟੈਂਡਰ ਅਸੀਂ ਮੌਕੇ 'ਤੇ ਭੇਜਤਾ ਸੀ, ਉਸ ਤੋਂ ਬਾਅਦ ਮੈਂ ਵੀ ਆ ਗਿਆ ਸੀਗਾ ਮੌਕੇ 'ਤੇ ਤੇ ਦੂਜਾ ਫਾਇਰ ਟੈਂਡਰ ਮੰਗਾ ਲਿਆ। ਹੁਣ ਦੂਜਾ fire tender we on the ਵੇ ਹੈ, ਨਾਲ ਦੀ ਨਾਲ ਅਸੀਂ ਕੰਟਰੋਲ ਕਰਦੇ ਹਾਂ।
ਹੁਣ ਅੱਗ ਤੇ ਕੰਟਰੋਲ ਹੈ ਸਰ?
ਹਾਂ, ਆਲਮੋਸਟ ਅੱਗ ਦਾ ਕੰਟਰੋਲ ਹੈ, ਥੋੜ੍ਹੀ ਬਹੁਤੀ ਜਿਹੜੀ ਰਹਿ ਗਈ ਹੈ ਸਰ, ਉਹ ਕੰਟਰੋਲ ਕਰਕੇ।